ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਖੜੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਨੇ ਬਹੁਤ ਵੱਡਾ ਜਿਹੜਾ ਹੜ੍ਹਾਂ ਦੇ ਨਾਲ ਸੰਤਾਪ ਝੱਲਿਆ ਸੀ ਤੇ ਬਹੁਤ ਸਾਰੇ ਜਿਹੜੇ ਪਰਿਵਾਰ ਜਿਹੜੇ ਕਿ ਇਹਨਾਂ ਹੜ੍ਹਾਂ ਦੀ ਮਾਰ ਦੇ ਨਾਲ ਅੱਜ ਤੱਕ ਵੀ ਨਹੀਂ ਉੱਠ ਸਕੇ, ਜਿਨ੍ਹਾਂ ਦਾ ਕਿ ਰੁਜ਼ਗਾਰ ਜਾਂ ਜਿਹੜੀ ਕਿਰਤ ਸਾਰੀ ਫਸਲਾਂ ਦੇ ਉੱਤੇ ਜਾਂ ਉਹ ਆਪਣਾ ਕਿ ਮਿਹਨਤ ਕਰਦੇ ਸਨ, ਕਿਉਂਕਿ ਪਾਣੀਆਂ ਦੇ ਨਾਲ ਬਹੁਤ ਬਰਬਾਦੀ ਹੋਈ ਆ। ਸੋ ਅੱਜ ਅਸੀਂ ਪਿੰਡ ਬਾਬਾ ਜੀ ਦੱਸਣਗੇ ਜੀ।
ਪਿੰਡ ਲੋਧੀ ਗੁੱਜਰ, ਨਜ਼ਦੀਕ ਰਾਣੀਆਂ ਬਾਰਡਰ ਆ। ਸਾਹਮਣੇ ਮਦਰਾਜ ਸਿੰਘ ਜੀ, ਉਹ ਬਾਰਡਰ ਆ ਤਾਰ, ਜਾਣੀ ਕਿ ਰਾਵੀ ਤੋਂ ਅਸੀਂ ਕਿਲੋਮੀਟਰ ਹਟਵੇਂ ਆ ਸਿਰਫ।
ਠੀਕ ਹੈ। ਤੇ ਇੱਥੇ ਜਾਣੀ ਕਿ ਕਿਹੜੇ ਦਰਿਆ ਦੀ ਜਿਹੜੀ ਜੀ ਮਾਰ ਪੈਂਦੀ ਹੈ?
ਇਹ ਰਾਵੀ ਮਾਰ ਕਰਦਾ ਇੱਥੇ।
ਠੀਕ ਹੈ ਜੀ।
ਤੇ
ਇੱਥੇ ਰਾਵੀ ਦਰਿਆ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਪਾਣੀ ਆਇਆ ਸੀ ਤੇ ਸਾਡੇ ਸਾਹਮਣੇ ਭਾਈ ਸਾਹਿਬ
ਬਾਬਾ ਰਾਮ ਸਿੰਘ ਜੀ,
ਬਾਬਾ ਰਾਮ ਸਿੰਘ ਜੀ, ਜੋ ਕਿ ਇੱਥੇ ਗ੍ਰੰਥੀ ਸਿੰਘ ਦੀ ਸੇਵਾ ਵੀ ਕਰਦੇ ਹਨ, ਆਪਣੀ ਕਿਰਤ ਕਰਦੇ ਹਨ ਤੇ ਇੱਥੇ ਹੀ ਇਹਨਾਂ ਦੀ ਜ਼ਮੀਨ ਸੀ ਤਿੰਨ ਚਾਰ ਕਿੱਲੇ, ਜਿਹੜੀ ਪਾਣੀ ਦੀ ਲਪੇਟ ਦੇ ਨਾਲ ਆਣ ਕੇ ਬਹੁਤ ਵੱਡਾ ਨੁਕਸਾਨ ਹੋਇਆ ਤੇ ਇਹ ਹੈਂਡੀਕੈਪਟ ਹਨ ਤੇ ਇਹਨਾਂ ਦੇ ਧਰਮ ਪਤਨੀ ਵੀ ਤੇ ਆਪਣੀ ਕਿਰਤ ਕਰਦੇ ਹਨ।
ਗ੍ਰੰਥੀ ਸਿੰਘ।
ਸੋ ਬਰੇਸ਼ੀਆ ਦੀ ਸੰਗਤ ਦੇ ਵੱਲੋਂ ਪਿੰਡ ਇਹਨਾਂ ਪਰਿਵਾਰਾਂ ਨੂੰ ਸੇਵਾ ਕਾਰ ਜਿਹੜੀ ਭੇਜੀ ਗਈ ਹੈ। ਸੋ ਅੱਜ ਅਸੀਂ ਇਹਨਾਂ ਦੇ ਘਰ ਜਦੋਂ ਅਸੀਂ ਵੇਖਿਆ ਕਿ ਇਹਨਾਂ ਦੇ ਪਾਣੀ ਦੀ ਮਾਰ ਦੇ ਨਾਲ ਜਿਹੜਾ ਘਰ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੋਇਆ, ਜਿੱਥੇ ਕਿ ਉਹਨਾਂ ਦੇ ਕਾਰੋਬਾਰ ਦੇ ਵਿੱਚ ਨੁਕਸਾਨ ਹੋਇਆ, ਉੱਥੇ ਉਹਨਾਂ ਦੇ ਜਿਹੜਾ ਘਰ ਦਾ ਵੀ ਜਿਹੜਾ ਕਾਫੀ ਨੁਕਸਾਨ ਹੋਇਆ ਹੋਇਆ, ਜਿੱਥੇ ਕਿ ਬਾਲੇ ਦੀਆਂ ਛੱਤਾਂ ਪੈ ਪੈਣ ਵਾਲੀਆਂ ਹਨ ਕੁਝ, ਕਿ ਆਪਣੀ ਮਿਹਨਤ ਕਰਦੇ ਹਨ, ਪਰ ਇਸ ਹੜ੍ਹ ਦੇ ਮਾਰ ਨਾਲ ਕਾਫੀ ਜਿਹੜਾ ਨੁਕਸਾਨ ਜਿਹੜਾ ਝੱਲਣਾ ਪੈ ਰਿਹਾ ਤੇ ਇਸ ਕਰਕੇ ਜਿਹੜੀ ਬਰੇਸ਼ੀਆ ਦੀ ਸੰਗਤ ਪਿੰਡ ਚ ਅਸੀਂ ਦੇਣ ਵਾਸਤੇ ਪਹੁੰਚੇ ਹਾਂ ਜੀ।
ਪਿੰਡ ਕਿਆਰੀ।
ਤੇ ਬਾਕੀ ਬਾਬਾ ਜੀ ਤੁਹਾਨੂੰ ਦੱਸਣਗੇ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਪਾਣੀ ਸੀ ਤੇ ਨਾਲ ਸਾਡੇ ਹਨ ਇਸ ਪਿੰਡ ਦੇ ਸਰਪੰਚ ਸਾਹਿਬ ਦੇ ਭਰਾ ਜੀ ਤੇ ਬਾਬਾ ਜੀ, ਤੇ ਬਾਕੀ ਤੁਹਾਨੂੰ ਦੱਸਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਇਲਾਕਾ ਵਾ, ਤੁਸੀਂ ਸੰਗਤਾਂ ਨੇ ਆਪਣਾ ਮਾਰਾ ਅੱਗੇ ਵੀ ਬੜਾ ਸਹਿਯੋਗ ਦਿੱਤਾ, ਠੀਕ ਹੈ ਜੀ। ਅਜਨਾਲਾ ਸਾਈਡ, ਡੇਰਾ ਬਾਬਾ ਨਾਨਕ ਵੱਲ ਬਹੁਤ ਜ਼ਿਆਦਾ ਤੁਸੀਂ ਸੰਗਤਾਂ ਨੇ ਜਿਹੜਾ ਵਾ
ਘਰ ਜੀ ਦੀ ਇੱਥੇ ਜਾਣੀ ਕਿ ਸਾਰੇ ਜਾਣੀ ਕਿ ਉਦੋਂ ਪਾਣੀ ਜਿਹੜਾ ਚੜਿਆ ਹੋਇਆ ਸੀ ਜੀ ਇਹਨਾਂ ਦੇ ਕਹਿਣ ਮੁਤਾਬਕ, ਤਾਂ ਤੁਸੀਂ ਕਿ ਇਸ ਘਰ ਦੇ ਵਿੱਚ ਇਹ ਰਹਿ ਰਹੇ ਹਨ ਤੇ ਵਾਹਿਗੁਰੂ ਕਿਰਪਾ, ਜਿਹੜੀਆਂ ਸੰਗਤਾਂ ਸੇਵਾ ਕਰਦੀਆਂ ਹਨ ਉਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਜੀ।
ਆ ਬਾਲੇ ਵਿਖਾਓ ਜੀ। ਹਾਂ, ਜੋ ਸੰਗਤਾਂ ਬਾਹਰ ਵਾਲਿਆਂ ਨੇ, ਵੀਰਾਂ ਨੇ ਡਿਊਟੀ ਲਾਈ ਵੀ ਗ੍ਰੰਥੀ ਸਿੰਘ ਜਿਹੜੇ ਸਾਡੇ ਗੁਰੂ ਘਰਾਂ ਦੇ ਆ, ਉਹਨਾਂ ਦੀ ਸੇਵਾ ਕਰਨੀ ਆਪਾਂ। ਆ ਦੇਖੋ ਕਿੰਨਾ ਹਾਲਾਤ ਜਿਹੜੇ ਆ ਹੋਏ ਪਏ ਆ। ਇਹ ਕੁਛ ਕੋਠੇ ਥੱਲੇ ਵੀ ਭੈਣ ਜੀ ਨਹੀਂ ਦੱਸਣ ਦੇ ਬਹਿ ਗਏ, ਫਰਸ਼ ਵੀ ਬਹਿ ਗਏ।
ਪੰਜਾਹ ਹਜ਼ਾਰ ਦੀ ਸੇਵਾ ਜਿਹੜਾ ਕਿ ਸ਼ਹਿਰ ਇਟਲੀ ਦੇ ਵਿੱਚੋਂ ਬਰੇਸ਼ੀਆ ਪਿੰਡ
ਪਿੰਡ ਕਿਆਰੀ ਦੀ ਸੰਗਤ ਵੱਲੋਂ।
ਪੀੜਤ ਪਰਿਵਾਰਾਂ ਦੇ ਵਾਸਤੇ ਦੇਣ ਵਾਸਤੇ ਸਾਡੀ ਡਿਊਟੀ ਲਾਈ ਸੀ। ਸੋ ਅੱਜ ਅਸੀਂ ਇਸ ਪਿੰਡ ਦੇ ਵਿੱਚ ਤੁਸੀਂ ਵੇਖਿਆ ਕਿ ਪਹੁੰਚੇ ਹਾਂ, ਜਿੱਥੇ ਕਿ ਵਾਕਈ ਸਾਨੂੰ ਲੱਗਾ ਕਿ ਇਸ ਪਰਿਵਾਰ ਨੂੰ ਇਹ ਬਾਬਾ ਜੀ ਜਿਹੜੇ ਕਿ ਗ੍ਰੰਥੀ ਸਿੰਘ ਹਨ ਆਪਣੀ ਕਿਰਤ ਕਰਦੇ ਹਨ ਤੇ ਇਹਨਾਂ ਦੇ ਕਿ ਆਪਣਾ ਦੋਵੇਂ ਹੈਂਡੀਕੈਪਟ ਹਨ।
ਤੇ ਜ਼ਰੂਰਤ ਆ।
ਸੋ ਹੋਰ ਵੀ ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਇਹਨਾਂ ਦੀ ਸੇਵਾ ਦੀ ਮਦਦ ਕਰੀਏ ਜੀ।
ਸੇਵਾ।
ਤੇ ਵਾਹਿਗੁਰੂ ਜਿਨ੍ਹਾਂ ਸੰਗਤਾਂ ਨੇ ਇਟਲੀ ਤੋਂ ਇਹ ਸੇਵਾਵਾਂ ਭੇਜੀਆਂ ਹਨ ਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਅਤੇ ਤੰਦਰੁਸਤੀ ਦੀ ਦਾਤ ਬਖਸ਼ੇ ਜੀ।
ਚੜ੍ਹਦੀ ਕਲਾ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਇਹ ਫੋਟੋ। ਸਤ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਵੀਰਾਂ ਨੇ ਭੇਜੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਪੰਚ ਸਾਹਿਬ, ਤੁਸੀਂ ਮਾੜਾ ਜਿਹਾ।
ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਉਪਰਾਲਾ ਜੀ। ਗ੍ਰੰਥੀ ਸਿੰਘਾਂ ਦੀ ਮਦਦ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੈ ਜੀ, ਹਰ ਇੱਕ ਨੂੰ ਕਰਨੀ ਚਾਹੀਦੀ ਆ। ਇਹਨਾਂ ਵੀਰਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਬਾਬਾ ਜੀ ਉਹਨਾਂ ਦੀ ਮਦਦ ਕਰ ਰਹੇ ਨੇ ਤੇ ਹਰ ਕੋਈ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਆਓ ਸਰਪੰਚ ਸਾਹਿਬ।
ਆਮ ਆਦਮੀ ਨੇ
ਅੱਛਾ ਜੀ।
ਇੱਥੇ ਆਣੇ ਖਤਮ ਹੋ ਜਾਂਦੀ ਹੈ।
ਤੇ ਫਿਰ ਜਿਹੜਾ ਇਹ ਇਹ ਬੰਨ ਬੰਨ ਟੁੱਟਾ ਸੀ ਤੇ ਜਾਂ ਇੱਥੇ ਬੰਨ ਹੈ ਹੀ ਨਹੀਂ ਜਾਂ ਰਾਵੀ ਦਰਿਆ ਦਾ ਪਾਣੀ ਆ ਜਾਂਦਾ ਜੀ?
ਇਦਾਂ ਨਾ ਇਹ ਇੱਥੇ ਆਣੇ ਖਤਮ ਹੋ ਜਾਂਦੀ ਹੈ ਝੁੱਗੀ ਜਿਹੜੀ ਇੱਥੇ ਖਤਮ ਹੋ ਜਾਂਦੀ ਹੈ।
ਅੱਛਾ ਜੀ।
ਉੱਪਰੋਂ ਮੁੜ ਕੇ ਜਿਹੜੀ ਡਰੇਨ ਬਣਾਈ ਆ, ਉਹ ਆ ਇੱਥੋਂ ਸ਼ੁਰੂ ਕੀਤੀ ਹੈ।
ਠੀਕ ਹੈ ਜੀ। ਅੱਛਾ ਜੀ।
ਆਹ ਵਾਲਾ ਵਿੱਚ ਨਾ ਗੈਪ ਰਹਿ ਜਾਂਦਾ, ਕਦੋਂ ਪਾਣੀ ਉੱਧਰ ਚੜਦਾ ਵਾ ਉਸੇ ਵੇਲੇ ਵਾਪਸ ਇੱਧਰ ਨੂੰ ਆ ਜਾਂਦਾ।
ਹਾਂਜੀ। ਠੀਕ ਹੈ ਜੀ। ਆ ਜਿੱਦਾਂ ਬੰਨ ਲੱਗਾ ਹੋਇਆ ਤੇ ਇੱਥੋਂ ਵੀ ਪਾਣੀ ਲੱਗਾ ਲੰਘ ਜਾਂਦਾ ਕਿ ਨਹੀਂ?
ਇੱਥੋਂ ਤੇ
ਅੱਛਾ, ਸਾਰੇ ਗਾਂ ਅਗਲੇ ਬੰਨੇ ਪਾਣੀ ਪਾਣੀ ਸੀ।
ਉਹ ਸਾਰੇ ਪਾਣੀ ਤੁਹਾਨੂੰ ਦੱਸਿਆ ਵੀ ਉਧਰ ਚਾਰ ਚਾਰ ਫੁੱਟ, ਪੰਜ ਪੰਜ ਇੱਥੇ ਪਾਣੀ ਰਿਹਾ।
ਐਨਾ ਨਾ ਹਾਂਜੀ, ਤਿੰਨ ਚਾਰ ਫੁੱਟ ਇੱਥੇ ਮਤਲਬ ਪਾਣੀ ਸੀ।
ਠੀਕ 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 ਹੈ ਜੀ। ਫਿਰ ਆ ਝੋਨੇ ਝਾਨੇ ਦਾ ਹੁੰਦਾ ਵੀ ਜਾਣੀ ਕਿ ਫਾਕੀ ਨਿਕਲੀ ਤੇ ਦੱਸ ਦੇ ਜੀ। ਧੰਨਵਾਦ ਜੀ।